ਸਾਰੀ ਸੰਗਤ ਧਿਆਨ ਦੇਵੇ, ਕਿਉਂਕਿ ਉਹ ਕਈਆਂ ਦੀ ਧੌਣ 'ਚ ਬੜੇ ਵੱਡੇ ਕਿੱਲੇ। ਕਈ ਪੁੱਛਦੇ ਆ ਵੀ ਯਾਰ ਕਿੱਥੇ ਜਾਤ ਪਾਤ ਤੁਸੀਂ ਰੌਲਾ ਪਾ ਰਹੇ ਆ। ਉਹ ਬਾਬਾ ਤੁਹਾਡੇ ਸਾਹਮਣੇ ਮੰਨ ਰਿਹਾ ਹੈ ਵੀ ਅਸੀਂ ਕਰਦੇ ਸੀ। ਸਾਡੇ ਨਿਹੰਗ ਸਿੰਘ ਪੰਜ ਸੱਤ ਜਥੇਬੰਦੀਆਂ 'ਚ ਹੁੰਦੀ ਆ ਹੁਣ ਵੀ, ਕਈ ਸੰਪਰਦਾਵਾਂ 'ਚ ਹੁਣ ਵੀ ਜਾਤ ਹੈ। ਸਾਡੇ ਕਈ ਨਿਹੰਗਾਂ 'ਚ ਪੁੱਛਦੇ ਆ, ਜੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਪਾਠ ਕਰਨ ਜਾਂਦਾ ਨਾ ਸਾਡੇ ਜਥੇਬੰਦੀਆਂ 'ਚ, ਉਹ ਇਹ ਪੁੱਛਦੇ ਤੂੰ ਕਿਹੜੀ ਜਾਤ ਦਾ ਹੈ? ਵੀ ਗੁਰੂ ਗ੍ਰੰਥ ਸਾਹਿਬ ਦੇ ਪਾਠੀ ਜਾਤ ਪੁੱਛ ਕੇ ਲਾਉਂਦੇ ਆ। ਤੇ ਜੇ ਛੋਟੀ ਜਾਤ ਦਾ ਨਾ ਕੋਈ, ਸਿੱਖੀ 'ਚ ਜਾਤ ਨਹੀਂ, ਤੇ ਉਹਨੂੰ ਕਹਿਣਗੇ ਤੂੰ ਝਾੜੂ ਮਾਰ ਲਾ ਤੇ ਜਾ ਝਾੜੂ ਦੀ ਸੇਵਾ ਕਰ ਲਾ, ਕੋਈ ਭਾਂਡਿਆਂ ਦੀ ਕਰ ਲਾ। ਇਹ ਕਦੋਂ ਸਿੱਖਾਂ 'ਚ ਹੋਈ ਆ? ਤੇ ਇਸ ਕਰਕੇ ਜੇ ਸਾਡੇ ਵੀ ਨਿਹੰਗ ਸਿੰਘ ਕੋਈ ਜੀ ਭੁੱਚੋ ਵਾਲੇ ਸੰਤ ਕੋਲ ਬੈਠੇ ਜਾ ਕੇ, ਬਿਲਕੁਲ ਅਸੀਂ ਉਹਨਾਂ ਦੇ ਖਿਲਾਫ ਹਾਂ। ਇੱਥੇ ਉਹਨਾਂ ਨੇ ਦੇਖਣਾ ਹੈ ਵੀ ਤੁਸੀਂ ਕੌਮ ਨਾਲ ਖੜਨਾ ਹੈ, ਤੁਸੀਂ ਪੰਥ ਨਾਲ ਖੜਨਾ ਹੈ, ਜਾਂ ਤੁਸੀਂ ਪਖੰਡੀ ਸਾਧ ਦੀ ਝੋਲੀ 'ਚ ਪੈਣਾ ਹੈ। ਅੱਜ ਕੌਮ ਨੇ ਸਵਾਲ ਕਰਨੇ ਆ ਵੀ ਤੁਸੀਂ ਪਖੰਡੀ ਸਾਧ ਨਾਲ ਖੜੇ ਜੇ ਕਿ ਤੁਸੀਂ ਕੌਮ ਨਾਲ ਖੜੇ ਜੇ। ਇੱਕ ਬੰਨੇ ਕੌਮ ਖੜੇਗੀ, ਕੌਮ ਦੀ ਲਲਕਾਰ ਹੋਏਗੀ ਵੀ ਅਸੀਂ ਸਾਧ ਨੂੰ ਗਲ ਨੂੰ ਹੱਥ ਪਾਵਾਂਗੇ, ਸਾਨੂੰ ਜਵਾਬ ਦੇਵੇ।